ਬਹੁਤੇ ਬੰਦਿਆਂ ਨੂੰ ਤੇ ਕੱਕਾਰਾਂ ਦੀ ਪਰਿਭਾਸ਼ਾ ਅਜੇ ਤੱਕ ਸਮਝ ਨਹੀਂ ਆਈ ਵੀ ਕਛਹਿਰਾ ਕਿਉਂ ਪਾਉਂਦੇ ਆ, ਕੰਘਾ ਕਿਉਂ ਲਾਉਂਦੇ ਆ, ਕਿਰਪਾਨ ਕਿਉਂ ਪਹਿਨਦੇ ਆ, ਕੜਾ ਕਿਉਂ ਪਹਿਨਦੇ ਆ। ਗੁਰੂ ਪਾਤਸ਼ਾਹ ਨੇ, ਚਲੋ ਜਿੱਥੇ ਆਪਾਂ ਹਿਸਟਰੀ ਨੂੰ ਪੜਚੋਲਦੇ ਆ ਨਾ, ਪਹਿਲਾਂ ਚਾਦਰੇ ਬੰਨ੍ਹਿਆ ਕਰਦੇ ਸਨ। ਚਾਦਰਾ ਬੰਨ੍ਹ ਕੇ ਘੋੜੇ ਤੇ ਚੜ੍ਹਨਾ, ਜੰਗੇ ਮੈਦਾਨ ਵਿੱਚ ਲੜਨਾ ਸੰਭਵ ਨਹੀਂ। ਗੁਰੂ ਪਾਤਸ਼ਾਹ ਨੇ ਕਿਹਾ ਵੀ ਪਹਿਲਾਂ ਤੇ ਇਹ ਜਿਹੜਾ ਤੇੜ ਪਾਉਣ ਵਾਲਾ ਕਛਹਿਰਾ ਐਵੇਂ ਦਾ ਹੋਣਾ ਚਾਹੀਦਾ ਵੀ ਜੇ ਸਿੱਖ ਘੋੜੇ ਤੇ ਛਾਲ ਮਾਰ ਕੇ ਚੜ੍ਹੇ ਤੇ ਕੋਈ ਲੱਥਣ ਦਾ ਖਤਰਾ ਨਾ ਹੋਵੇ। ਦੂਸਰਾ, ਜੰਗੇ ਮੈਦਾਨ ਵਿੱਚ ਬੰਦਾ ਚਾਦਰੇ ਵਿੱਚ ਅੜ ਕੇ ਵੀ ਡਿੱਗ ਸਕਦਾ, ਕਛਹਿਰੇ ਵਿੱਚ ਅੜ ਕੇ ਨਹੀਂ ਡਿੱਗ ਸਕਦਾ। ਦੂਸਰੇ ਨੰਬਰ ਤੇ ਇਹ ਕੜਾ, ਜਦੋਂ ਜੰਗੇ ਮੈਦਾਨ ਵਿੱਚ ਮਨੁੱਖ ਲੜਦਾ ਹੈ ਤੇ ਦੂਸਰਾ ਵਿਰੋਧੀ ਬੰਦਾ ਹਮੇਸ਼ਾ ਹੀ ਗੁੱਟ ਤੇ ਵਾਰ ਕਰਦਾ ਹੈ ਤਾਂ ਕਿ ਉਹਦੀ ਕਿਰਪਾਨ ਡਿੱਗ ਪਵੇ। ਗੁਰੂ ਪਾਤਸ਼ਾਹ ਨੇ ਕਿਹਾ ਗੁੱਟ ਤੇ ਕੜਾ ਇਸ ਲੈਵਲ ਦਾ ਪਹਿਨਣਾ ਹੈ ਵੀ ਜੇ ਕੋਈ ਗੁੱਟ ਤੇ ਵਾਰ ਕਰੇ ਤੇ ਕੜਾ ਢਾਲ ਦਾ ਕੰਮ ਕਰੇ। ਔਰ ਤੀਸਰੇ ਨੰਬਰ ਤੇ ਤੁਸੀਂ ਸਿਰ ਦੀ ਸਫਾਈ ਵਾਸਤੇ ਔਰ ਦਿਮਾਗੀ ਕੋਸ਼ਿਕਾਵਾਂ ਨੂੰ ਖੁੱਲ੍ਹਣ ਵਾਸਤੇ ਕੰਘੇ ਦੀ ਵਰਤੋਂ ਕਰਨੀ ਹੈ, ਕਿਉਂਕਿ ਕੰਘਾ ਕੀਤਾ ਹੋਵੇ ਤੇ ਬੰਦੇ ਦੇ ਬ੍ਰੇਨ ਨੂੰ ਵੀ ਐਕਟੀਵਿਟੀ ਪ੍ਰਦਾਨ ਕਰਦਾ ਹੈ। ਜੀ। ਔਰ ਇਹਦੇ ਨਾਲ ਨਾਲ ਇਹਦਾ ਮਹੱਤਵ ਕਿਰਦਾਰ ਨਾਲ ਵੀ ਜੁੜਿਆ ਹੈ। ਤੁਸੀਂ ਝਾਤ ਮਾਰ ਕੇ ਵੇਖੋ, ਕੰਘਾ ਸਿਰ ਵਿੱਚ ਹੋਵੇ ਤੇ ਬੰਦਾ ਬੰਦੇ ਅੱਗੇ ਸਿਰ ਨਹੀਂ ਜੇ ਨਿਵਾਉਂਦਾ। ਕੰਘਾ ਸਿਰ ਵਿੱਚ ਹੋਵੇ, ਉਹਨੂੰ ਯਾਦ ਰਹਿੰਦਾ ਸਿਰ ਕਬਰ ਅੱਗੇ ਨਹੀਂ ਝੁਕਾਉਣਾ। ਕੰਘਾ ਸਿਰ ਵਿੱਚ ਹੋਵੇ ਤੇ ਉਹਨੂੰ ਪਤਾ ਹੁੰਦਾ ਇਹ ਸਿਰ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੌਂਪਿਆ, ਉਹਨੂੰ ਵਾਢਿਆ ਤੇ ਜਾਏਗਾ, ਝੁਕੇਗਾ ਨਹੀਂ, ਨਾ ਜ਼ੁਲਮ ਅੱਗੇ ਨਾ ਜ਼ਾਲਮ ਅੱਗੇ। ਉਸ ਤੋਂ ਬਾਅਦ ਇਹ ਕੜਾ ਜਿਹੜਾ ਹੈ, ਇਹ ਅਹਿਸਾਸ ਕਰਾਉਂਦਾ ਹੈ ਵੀ ਪਹਿਨ ਕੇ ਕਿਸੇ ਤੇ ਜ਼ੁਲਮ ਨਹੀਂ ਢਾਉਣਾ, ਔਰਤ ਤੇ ਹੱਥ ਨਹੀਂ ਚੁੱਕਣਾ, ਬੱਚੇ ਤੇ ਹੱਥ ਨਹੀਂ ਚੁੱਕਣਾ। ਇੱਥੋਂ ਤੱਕ ਜੇ ਕੋਈ ਅੱਗੇ ਮਜ਼ਲੂਮ ਹੈ, ਅੱਗੇ ਨਿਮਾਣਾ ਹੈ, ਉਹਦੇ ਤੇ ਅਤਿਆਚਾਰ ਨਹੀਂ ਕਰਨਾ। ਇਹ ਕੜਾ ਸਿੱਖ ਨੂੰ ਇਹ ਯਾਦ ਕਰਾਉਂਦਾ ਰਹਿੰਦਾ ਵੀ ਪਰਾਏ ਤਨ ਨੂੰ ਨਹੀਂ ਛੂਹਣਾ, ਪਰਾਏ ਧਨ ਨੂੰ ਨਹੀਂ ਛੂਹਣਾ। ਇਹ ਕੜਾ ਸਾਨੂੰ ਯਾਦ ਕਰਾਉਂਦਾ ਵੀ ਕਿਰਤ ਕਰਕੇ ਛਕਣਾ ਹੈ। ਇੱਥੇ ਬਸ ਨਹੀਂ, ਗਲ ਪਾਈ ਕਿਰਪਾਨ ਸਾਨੂੰ ਸਵੈ ਮਾਨਤਾ ਦਾ ਚੇਤਾ ਕਰਾਉਂਦੀ ਰਹਿੰਦੀ ਹੈ ਵੀ ਸਿੱਖਾ ਯਾਦ ਰੱਖੀਂ, ਤੂੰ ਕਿਸੇ ਦਾ ਗੁਲਾਮ ਨਹੀਂ ਹੂੰ, ਯਾਦ ਰੱਖੀਂ ਤੂੰ ਕਿਸੇ ਦੇ ਜ਼ੁਲਮਾਂ ਨੂੰ ਸਹਿਣ ਵਾਲਾ ਨਹੀਂ, ਯਾਦ ਰੱਖੀਂ ਤੂੰ ਦੂਜਿਆਂ ਦੀ ਰੱਖਿਆ ਵਾਸਤੇ ਬਣਿਆ। ਇਹ ਕਿਰਪਾਨ ਬੜਾ ਕੁਝ ਚੇਤੇ ਕਰਾਉਂਦੀ ਹੈ। ਫਿਰ ਕਛਹਿਰਾ, ਕਦੇ ਮਨੁੱਖ ਆਚਰਣ ਤੋਂ ਡਿੱਗਣ ਲੱਗੇ ਤੇ ਜਦੋਂ ਉਹ ਆਪਣੇ ਕਛਹਿਰੇ ਨੂੰ ਦੇਖੇਗਾ, ਉਹਨੂੰ ਯਾਦ ਆਏਗਾ, ਮੈਂ ਤੇ ਯਤੀ ਹੋਣ ਦਾ ਗੁਰੂ ਪਾਤਸ਼ਾਹ ਨਾਲ ਪ੍ਰਣ ਲਿਆ ਸੀ, ਅੱਜ ਮੈਂ ਕਿਸੇ ਨਾਲ ਸੰਗ ਬਣਾਉਣ ਲੱਗਾ ਤੇ ਗੁਰੂ ਕੀ ਸੋਚੇਗਾ, ਮੈਂ ਗੁਰੂ ਦੀ ਨਜ਼ਰਾਂ ਵਿੱਚ ਕਛਹਿਰਾ ਪਾ ਕੇ ਕਿਵੇਂ ਡਿੱਗ ਸਕਦਾ ਹਾਂ। ਇਹ ਕਛਹਿਰਾ ਸਾਨੂੰ ਜਤ ਸਤ ਦਾ ਪ੍ਰਤੀਕ ਪ੍ਰਦਾਨ ਕਰਦਾ ਹੈ। ਇਹਦੇ ਨਾਲ ਨਾਲ ਗੁਰੂ ਪਾਤਸ਼ਾਹ ਨੇ ਸਾਨੂੰ ਕੇਸ ਦਿੱਤੇ। ਹੁਣ ਜੇ ਕੇਸ ਵੇਖੋ, ਇੱਕ ਸਿੱਖ ਦਾ ਚਿਹਰਾ ਗੁਰਬਾਣੀ ਮੁਤਾਬਕ ਰੱਬ ਨਾਲ ਮੇਲ ਖਾਂਦਾ ਹੈ। ਜਦੋਂ ਆਪਾਂ ਗੁਰਬਾਣੀ ਪੜ੍ਹਦੇ, ਉਹਦੇ ਵਿੱਚ ਲਿਖਿਆ, "ਸਾਬਤ ਸੂਰਤ ਦਸਤਾਰ ਸਿਰਾ", ਵੀ ਰੱਬ ਸਾਬਤ ਸੂਰਤ ਹੈ, ਉਹਦੇ ਸਿਰ ਤੇ ਦਸਤਾਰ ਬੱਝੀ ਹੋਈ ਹੈ। ਇੱਥੋਂ ਤੱਕ ਉਹਨਾਂ ਨੇ ਹੋਰ ਵੀ ਜ਼ਿਕਰ ਕੀਤਾ ਹੈ, ਬੰਕੇ ਲੋਇਣ ਜਿਨ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਰੱਬ ਦਾ ਨੱਕ ਬੜਾ ਸੁੰਦਰ ਹੈ, ਲੰਮੇ ਵਾਲਾਂ ਵਾਲਾ ਹੈ। ਭਗਤ ਨਾਮਦੇਵ ਜੀ ਜ਼ਿਕਰ ਕਰਦੇ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਤੇਰੀ ਪਗੜੀ ਬੜੀ ਰੱਬ ਜੀ ਖੂਬਸੂਰਤ ਹੈ, ਬੋਲ ਬੜੇ ਮਿੱਠੇ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿੱਖਾਂ ਨੂੰ ਹਦਾਇਤ ਕੀਤੀ ਵੀ ਤੁਹਾਡੀ ਪਗੜੀ ਵੀ ਰੱਬ ਵਰਗੀ ਹੋਵੇ, ਤੁਹਾਡਾ ਸਰੂਪ ਵੀ ਰੱਬ ਵਰਗਾ ਹੋਵੇ, ਜਦੋਂ ਤੁਹਾਨੂੰ ਕੋਈ ਮਿਲੇ ਤੇ ਉਹਨੂੰ ਰੱਬ ਚੇਤੇ ਆ ਜਾਏ।
ਭਾਈ ਸਾਹਿਬ, ਸਵਾਲ ਹੈ ਕਿ ਗੁਰੂ ਸਾਹਿਬ ਨੇ ਇੱਕ ਵੱਖਰਾ ਸੰਕਲਪ ਦਿੱਤਾ ਸੀ ਤੇ ਜਿਹੜੀਆਂ ਕੁਰੀਤੀਆਂ ਦੇ ਵਿੱਚ ਕਿਤੇ ਨਾ ਕਿਤੇ ਉਸ ਵਕਤ ਦੇ ਲੋਕ ਪੈ ਚੁੱਕੇ ਸੀ, ਉਹਨਾਂ ਨੂੰ ਖਾਲਸੇ ਦੇ ਸਵਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਸੀ। ਕੀ ਲੱਗਦਾ ਕਿ ਜਿਹੜਾ ਗੁਰੂ ਦਾ ਸਿੰਘ ਹੈ, ਕੀ ਉਹ ਦਾੜ੍ਹੀ ਨੂੰ ਕਾਲੀ ਕਰ ਸਕਦਾ ਹੈ ਜਾਂ ਦਾੜ੍ਹੀ ਨੂੰ ਬੰਨ੍ਹ ਕੇ ਰੱਖ ਸਕਦਾ? ਇਹਨਾਂ ਚੀਜ਼ਾਂ ਨੂੰ ਗੁਰਮਤਿ ਮਾਨਤਾ ਦਿੰਦੀ ਹੈ?
ਵੇਖੋ, ਸਰੂਪ ਜਿਹੜਾ ਮਹਾਰਾਜ ਨੇ, ਮੈਂ ਦੱਸ ਰਿਹਾ ਵੀ ਰੱਬ ਵਰਗਾ ਬਣਾਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਲੰਬੜੇ ਵਾਲਾ, ਤੇਰੇ ਵਾਲ ਬੜੇ ਲੰਬੇ ਹੈ, ਖੂਬਸੂਰਤ ਹੈ। ਹੁਣ ਸ਼ੇਰ ਹੈ, ਉਹ ਕਦੀ ਤੁਹਾਨੂੰ ਦਾੜ੍ਹੀ ਰੰਗਦਾ ਨਹੀਂ ਦਿਖੇਗਾ, ਨਾ ਉਹ ਦਾੜ੍ਹੀ ਬੰਨ੍ਹਦਾ ਹੀ ਹੈ, ਕਿਉਂਕਿ ਉਹਦਾ ਖੁੱਲ੍ਹਾ ਹੋਇਆ ਦਾੜ੍ਹਾ ਹੀ ਉਹਦੀ ਸ਼ੇਰ ਦੀ ਨਿਸ਼ਾਨੀ ਹੈ। ਜੇ ਤੁਸੀਂ ਉਹਦੀ ਬੰਨ੍ਹ ਕੇ ਵੇਖਿਓ, ਤੁਹਾਨੂੰ ਉਹ ਸ਼ੇਰ ਨਹੀਂ, ਹੋਰ ਹੀ ਕੋਈ ਜਾਨਵਰ ਨਜ਼ਰ ਆਏਗਾ ਉਹਦੇ ਵਿੱਚੋਂ। ਇਸੇ ਤਰ੍ਹਾਂ ਇਹ ਜਿਹੜਾ ਦਾੜ੍ਹਾ ਹੈ, ਅਸੀਂ ਸਵੈ ਮਾਨਤਾ ਨਾਲ ਰੱਖਿਆ ਤੇ ਇਹ ਸਾਨੂੰ ਜਿਹੜਾ ਹੈ, ਇਹ ਰੱਬ ਦੇ ਨੇੜੇ ਕਰਦਾ ਹੈ, ਨਾ ਕਿ ਕੋਈ ਇਹ ਲੁਕਾਉਣ ਵਾਲੀ ਚੀਜ਼ ਹੈ ਵੀ ਇਹਨੂੰ ਬੰਨ੍ਹਿਆ ਜਾਏ। ਜਾਂ ਤੇ ਹੋ ਨਾ ਵੀ ਸਾਨੂੰ ਇਹ ਬੋਝ ਲੱਗ ਰਿਹਾ ਹੈ ਵੀ ਅਸੀਂ ਜਨਤਾ ਤੋਂ ਲੁਕਾਉਣਾ ਹੈ, ਕਿਉਂਕਿ ਅਸੀਂ ਗੁਰੂ ਤੋਂ ਵੀ ਸੱਚੇ ਰਹਿਣਾ ਹੈ ਤੇ ਲੋਕਾਂ ਨੂੰ ਪਤਾ ਵੀ ਨਾ ਲੱਗੇ ਵੀ ਮੈਂ ਦਾੜ੍ਹਾ ਰੱਖਿਆ ਹੈ, ਤੇ ਇਸ ਕਰਕੇ ਇਹਨੂੰ ਬੰਨ੍ਹਣ ਦੀ ਨੌਬਤ ਆਉਂਦੀ ਹੈ। ਤੇ ਜੇ ਅਸੀਂ ਗੁਰੂ ਨੂੰ ਇਹ ਚਿਹਰਾ ਸੌਂਪ ਹੀ ਦਿੱਤਾ ਹੈ, ਇਹ ਸਿਰ ਸੌਂਪ ਹੀ ਦਿੱਤਾ ਹੈ, ਤੇ ਫਿਰ ਜਿੱਦਾਂ ਦਾ ਹੈ ਉਦਾਂ ਦਾ ਇਹਨੂੰ ਰੱਖਣਾ ਚਾਹੀਦਾ ਹੈ।
ਅੰਮ੍ਰਿਤਪਾਨ ਕਰਨ ਵਾਲੇ ਵੱਡੇ ਵੱਡੇ ਬਿਜ਼ਨਸਮੈਨਾਂ ਦੇ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਅਸੀਂ ਵਰਕ ਕਰਦੇ ਹਾਂ, ਪਰ ਆਖਰ ਇਸ ਗੱਲ ਪਿੱਛੇ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਲੌਜਿਕ ਨਹੀਂ ਦਿੱਤਾ ਜਾਂਦਾ ਕਿ ਇਹਨੂੰ ਰੀਜ਼ਨ ਕੀ ਅਸਲ ਦੇ ਵਿੱਚ ਕੀ ਲੱਗਦਾ, ਮਜਬੂਰੀ ਕੀ ਹੋ ਸਕਦੀ ਉਹਨਾਂ ਦੀ?
ਚਲੋ ਵੇਖੋ, ਜੇ ਤੇ ਕੋਈ ਕਿਰਤ ਦੌਰਾਨ ਕਿਸੇ ਨੂੰ ਮੁਸ਼ਕਲ ਆ ਰਹੀ ਹੈ ਤੇ ਧਰਮ ਕਿਸੇ ਦੇ ਰਾਹ ਵਿੱਚ ਵਾਧਾ ਨਹੀਂ ਬਣਦਾ। ਜੇ ਉਹਨੂੰ ਕਬੱਡੀ ਖੇਡਣ ਲੱਗਿਆਂ ਕਿਰਪਾਨ ਤੋਂ ਮੁਸ਼ਕਲ ਆ ਰਹੀ ਹੈ ਜਾਂ ਕਿਸੇ ਵੀ ਕੱਕਾਰ ਤੋਂ, ਕੜੇ ਤੋਂ ਮੁਸ਼ਕਲ ਆ ਰਹੀ ਹੈ, ਤੇ ਉੱਥੇ ਸਿੱਖ ਧਰਮ ਇਹਨਾਂ ਚੀਜ਼ਾਂ ਨੂੰ ਰੋਕਦਾ ਨਹੀਂ ਵੀ ਬੰਦੇ ਦੀ ਜ਼ਿੰਦਗੀ ਨੂੰ ਹੱਥ ਘੜੀਆਂ ਲੱਗ ਗਈਆਂ ਵੀ ਹੁਣ ਉਹ ਕੁਝ ਕਰ ਹੀ ਨਹੀਂ ਸਕਦਾ। ਹਾਂ, ਗੁਰੂ ਪਾਤਸ਼ਾਹ ਨੇ ਕੋਈ ਸਾਨੂੰ ਜਨੇਊ ਤੇ ਦਿੱਤਾ ਨਹੀਂ ਵੀ ਕੰਨ ਨਾਲ ਟੰਗ ਕੇ ਰੱਖਣਾ ਹੈ। ਇਹ ਸਾਡੀ ਕਿਰਪਾਨ ਹੈ, ਜੋ ਇਹਦਾ ਮੂਲ ਰੂਪ 'ਚ ਕੰਮ ਹੈ ਉਹ ਹੋਣਾ ਚਾਹੀਦਾ। ਇਹ ਕਿਰਪਾਨ ਦੇ ਅਰਥ ਸਮਝ ਹੋਣੇ ਚਾਹੀਦੇ ਹੈ। ਜੇ ਗਲ ਪਈ ਹੈ ਤੇ ਇਹਦੇ ਅਰਥ ਨਹੀਂ ਪਤਾ, ਇਹਦੀ ਪਰਿਭਾਸ਼ਾ ਨਹੀਂ ਪਤਾ, ਇਹ ਕਿਉਂ ਦਿੱਤੀ ਤੇ ਕਿਵੇਂ ਰੱਖਣੀ ਹੈ। ਜੇ ਇਸ ਗੱਲ ਦਾ ਗਿਆਨ ਨਹੀਂ ਹੋਇਆ ਤੇ ਅੱਗੇ ਫਿਰ ਗਾਂਹ ਵਧਣ ਵਾਲੀ ਤੇ ਗੱਲ ਹੀ ਮੁੱਕ ਗਈ। ਇਹ ਪੰਜੇ ਕੱਕਾਰ ਇਹ ਜਿਹੜੇ ਹੈ, ਸਾਡੀ ਮੰਜ਼ਿਲ ਨਹੀਂ ਹੈ, ਰਸਤਾ ਹੈ, ਇਹ ਇੱਕ ਵਰਦੀ ਹੈ। ਤੇ ਜਿਹੜੇ ਟੀਚੇ ਹੈ ਵੱਡੇ ਉਹ ਹੈ। ਜੇ ਕੋਈ ਮਨੁੱਖ ਖੇਡ ਕੇ ਓਲੰਪਿਕ ਤੱਕ ਚਲਿਆ ਜਾਂਦਾ ਹੈ ਤੇ ਓਲੰਪਿਕ ਦੇ ਵਿੱਚ ਜਾ ਕੇ ਉਹ ਇੱਕ ਓੰਕਾਰ ਦੀ ਗੱਲ ਕਰਦਾ ਹੈ, ਸਿੱਖੀ ਸਿਧਾਂਤਾਂ ਦਾ ਨਾਅਰਾ ਬੁਲੰਦ ਕਰਦਾ ਹੈ, ਤੇ ਸਭ ਤੋਂ ਵੱਡੀ ਉਹਦੀ ਇਹ ਦੇਣ ਹੈ ਜਿਹੜੀ ਵੇਖੀ ਜਾਏ। ਇਹ ਨਾ ਹੋਵੇ ਉਹਨੂੰ ਇਹ ਪੁੱਛਿਆ ਜਾਏ ਵੀ ਤੂੰ ਦਾੜ੍ਹੀ ਕਿਉਂ ਫੋਲਡ ਕੀਤੀ ਪਈ। ਕਿਉਂਕਿ ਕੱਕਾਰ ਪਾਉਣ ਦਾ ਮੁੱਖ ਮੰਤਵ ਹੀ ਇਹ ਹੈ ਵੀ ਸਿਧਾਂਤਾਂ ਨੂੰ ਤੇ ਵਿਚਾਰਧਾਰਾ ਨੂੰ ਜਿਉਂਦਾ ਰੱਖਣਾ। ਤੇ ਜੇ ਅਸੀਂ ਸਾਰਾ ਕੁਝ ਕਰਕੇ ਵੀ ਵਿਚਾਰਧਾਰਾ ਤੇ ਪਹਿਰਾ ਨਹੀਂ ਦੇ ਰਹੇ ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਪਹਿਨਣ ਦਾ ਵੀ ਕੋਈ ਲਾਭ ਨਹੀਂ। ਤੇ ਜੇ ਕੋਈ ਬੰਦਾ ਸਿਧਾਂਤਾਂ ਨੂੰ ਉੱਪਰ ਰੱਖ ਕੇ, ਵਿਚਾਰਧਾਰਾ ਨੂੰ ਉੱਪਰ ਰੱਖ ਕੇ ਥੋੜ੍ਹਾ ਬਾਹਲਾ ਕੁਛ ਇਵੇਂ ਦਾ ਉਹਨੂੰ ਜ਼ਰੂਰਤ ਪੈ ਵੀ ਜਾਂਦੀ ਹੈ ਤੇ ਧਰਮ ਕੋਈ ਕਿਸੇ ਨੂੰ ਬੰਦੀ ਨਹੀਂ ਬਣਾਉਂਦਾ। ਮੇਰੀ ਤੇ ਵਿਚਾਰ
ਖਾਲਸੇ ਦੀ ਪ੍ਰਥਾ ਇਹ ਗੁਰੂ ਸਾਹਿਬ ਨੇ ਪਾਵਨ ਪੰਕਤੀਆਂ ਵਰਤਦਿਆਂ ਹੋਇਆਂ ਇਹ ਵੀ ਉਚਾਰਨ ਕੀਤਾ ਸੀ ਕਿ ਜਬ ਇਹ ਗਹਿ ਵਿਪਰਨ ਕੀ ਰੀਤ। ਕਿਹੜੀ ਵਿਪਰਨ ਦੀ ਰੀਤ ਦਾ ਜ਼ਿਕਰ ਕੀਤਾ ਫਿਰ?
ਉਹਦੇ ਵਿੱਚ ਜਿੱਦਾਂ ਮੰਨ ਲਓ ਅੱਜ ਕੋਈ ਸਿੱਖ ਹੋਵੇ, ਵੱਜਦਾ ਸਿੱਖ ਹੋਵੇ, ਅੰਮ੍ਰਿਤ ਵੀ ਛਕਿਆ ਹੋਵੇ ਤੇ ਉਹ ਜੋਤਸ਼ੀ ਕੋ ਹੱਥ ਵੀ ਵਿਖਾਉਂਦਾ ਫਿਰੇ ਵੀ ਦੱਸ ਹੱਥ ਵੇਖ ਕੇ, ਮੇਰੀ ਪੱਤਰੀ ਖੋਲ੍ਹ ਕੇ ਵੇਖ, ਟੇਵੇ ਲਵਾਉਂਦਾ ਫਿਰੇ, ਇੱਥੋਂ ਤੱਕ ਨਾਰੀਅਲ ਰੋੜਦਾ ਫਿਰੇ, ਹਵਨ ਕਰਾਉਂਦਾ ਫਿਰੇ, ਆ ਉਂਗਲਾਂ ਵਿੱਚ ਨਗ ਵਾਲੀਆਂ ਛਾਪਾਂ ਪਾਉਂਦਾ ਫਿਰੇ, ਜਗਰਾਤੇ ਕਰਾਉਂਦਾ ਫਿਰੇ ਤੇ ਪੀਰਾਂ ਤੇ ਜਾ ਕੇ ਖੀਰ ਤੇ ਚਾਦਰਾਂ ਚੜਾਉਂਦਾ ਫਿਰੇ।
ਹੂੰ ਹੂੰ
ਜੇ ਤੇ ਆਹ ਸਾਰਾ ਕੁਝ ਕਰ ਰਿਹਾ ਤੇ ਵਿਪਰਨ ਕੀ ਰੀਤ ਵਿੱਚ ਹੀ ਆਉਂਦਾ ਹੈ। ਜੇ ਉਹ ਰੀਤੀ ਜਿਹੜੀ ਰੱਬ ਤੋਂ ਪਰਾਂ ਜਾ ਕੇ, ਉਹ ਰੀਤ ਤੇ ਜਦੋਂ ਮਨੁੱਖ ਚੱਲ ਪੈਂਦਾ ਜਿਹਦਾ ਰੱਬ ਨਾਲ ਕੋਈ ਵਾਹ ਵਾਸਤਾ ਨਹੀਂ। ਹੁਣ ਮੂਰਤੀ ਜਿਹੜੀ ਇਹਨੂੰ ਰੱਬ ਦੀ ਸ਼ਰੀਕ ਮੰਨਿਆ ਜਾਂਦਾ ਹੈ, ਕਬਰ ਨੂੰ ਰੱਬ ਦੀ ਸ਼ਰੀਕ ਮੰਨਿਆ ਜਾਂਦਾ ਹੈ। ਇਹ ਜਦੋਂ ਇੱਕ ਤੇ ਚਲੋ ਹੁੰਦਾ ਹੈ ਰੱਬ ਦੇ ਘਰ ਨੂੰ ਜਾਣਾ, ਇੱਕ ਹੁੰਦਾ ਹੈ ਰੱਬ ਦੇ ਘਰ ਨੂੰ ਛੱਡ ਕੇ ਰੱਬ ਦੇ ਵਿਰੁੱਧ ਕੋਈ ਰੱਬ ਖੜਾ ਕਰ ਦੇਣਾ, ਉਹ ਵਿਪਰਨ ਕੀ ਰੀਤ ਹੈ।
ਹੂੰ
ਜਿਹੜਾ ਮਨੁੱਖ ਇਸ ਰੀਤ ਤੇ ਚੱਲ ਪੈਂਦਾ ਹੈ, ਫਿਰ ਉਹ ਗੁਰੂ ਪਾਤਸ਼ਾਹ ਜੀ ਕਹਿੰਦੇ ਸਾਡੀ ਛਤਰ ਛਾਇਆ ਤੋਂ ਪਰਾਂ ਹੈ, ਅਸੀਂ ਉਹਦਾ ਕਦੀ ਵਿਸ਼ਵਾਸ ਨਹੀਂ ਕਰਾਂਗੇ।
ਹੂੰ
ਹੁਣ ਜਿਹੜੀ ਵਿਪਰਨ ਕੀ ਰੀਤ ਹੈ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ। ਹੁਣ ਉਹਦੇ ਵਿੱਚ ਇਕੱਲਾ ਨਸ਼ੇ ਦੀ ਵਰਤੋਂ ਹੀ ਨਹੀਂ, ਉਹਦੇ ਵਿੱਚ ਜੋ ਅਸੀਂ ਵਿਆਹਾਂ ਵਿੱਚ ਕਰਦੇ ਹਾਂ, ਜੋ ਅਸੀਂ ਮ੍ਰਿਤਕ ਪ੍ਰਾਣੀ ਵੇਲੇ ਕਰਦੇ ਹਾਂ, ਇਹ ਸਾਰਾ ਕੁਝ ਵਿਪਰਵਾਦ ਦੇ ਅਧੀਨ ਹੀ ਕਰ ਰਹੇ ਹਾਂ।
ਹੂੰ
ਸੋ ਇਹਨਾਂ ਰੀਤਾਂ ਤੋਂ ਮਹਾਰਾਜ ਨੇ ਵਰਜਿਤ ਕੀਤਾ ਹੈ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਇਹ ਮੈਸੇਜ ਆ ਵੀ ਉਹਨਾਂ ਨੇ ਕਿਹਾ ਹੈ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੀਉ ਮੈਂ ਸਾਰਾ। ਵੀ ਸਾਨੂੰ ਨਿਆਰਾ ਰੱਖਣ ਵਾਸਤੇ ਉਹਨਾਂ ਨੇ ਅੰਮ੍ਰਿਤ ਸੰਚਾਰ ਕੀਤਾ, ਸਾਨੂੰ ਨਿਆਰਾ ਰੱਖਣ ਵਾਸਤੇ ਇਹ ਪਹਿਰਾਵਾ ਦਿੱਤਾ। ਤੇ ਜੇ ਸਾਡੇ ਚੋਂ ਨਿਆਰਾਪਨ ਗਵਾਚ ਜਾਂਦਾ ਹੈ, ਅਸੀਂ ਵੀ ਭੇਡਾਂ ਵਾਂਗੂ ਉਹੋ ਹੀ ਕੰਮ ਕਰ ਰਹੇ ਹਾਂ ਜਿਹੜੇ ਕੰਮਾਂ ਵਿੱਚ ਸਮਾਜ ਬੱਝਾ ਹੋਇਆ ਹੈ, ਫਿਰ ਇਹਦਾ ਮਤਲਬ ਅਸੀਂ ਗੁਰੂ ਦੀ ਕੀਤੀ ਹੋਈ ਤੇ ਖਰੇ ਨਹੀਂ ਉਤਰ ਸਕੇ, ਫੁੱਲ ਨਹੀਂ ਚੜ੍ਹਾ ਸਕੇ। ਤੇ ਮੈਂ ਇਹੋ ਅਪੀਲ ਕਰਦਾ ਕਿ ਜਿਹੜੇ ਕੰਮ ਲਈ ਸਾਨੂੰ ਬਣਾਇਆ ਗਿਆ, ਵਿਲੱਖਣਤਾ ਪੈਦਾ ਕਾਇਮ ਰੱਖਣ ਵਾਸਤੇ, ਰੱਬੀ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ, ਉਹ ਜ਼ਿੰਦਗੀ ਦੇ ਵਿੱਚ ਅਸੀਂ ਧਾਰਨ ਕਰੀਏ।
ਜੀ ਹਾਂ, ਬਿਲਕੁਲ। ਖਾਲਸੇ ਦੇ ਪ੍ਰਗਟ ਦਿਵਸ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਤੇ ਖਾਸ ਕਰ ਗੁਰੂ ਸਾਹਿਬ ਨੇ ਜਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਹੜੇ ਸਿਧਾਂਤਾਂ ਦੇ ਉੱਪਰ ਅਸੀਂ ਅੱਜ ਕਹਿ ਸਕਦੇ ਹਾਂ ਕਿ ਤਾਇਨਾਤ ਜਾਂ ਪਰਪੱਕ ਨਜ਼ਰ ਆਉਣੇ ਆ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਆਪਣੇ ਆਪ ਦੇ ਵਿੱਚ ਐਨਾਲਿਸਿਸ ਵੀ ਕਰਨਾ ਪਏਗਾ ਔਰ ਜਿਹੜੀਆਂ ਕਿਤੇ ਨਾ ਕਿਤੇ ਸਾਡੇ ਵਿੱਚ ਊਣਤਾਈਆਂ ਨੇ, ਉਹਨਾਂ ਊਣਤਾਈਆਂ ਨੂੰ ਆਪਣੇ ਤੋਂ ਦੂਰ ਕਰਨ ਦੀ ਵੀ ਜ਼ਰੂਰਤ।